ਕਦੇ ਇਸ ਗੱਲ ਦਾ ਵੀ ਦਿਲ 'ਚ ਅਫਸੋਸ ਹੁੰਦਾ ਕਿ ਸ਼ਾਇਦ ਯਾਰ ਇੱਥੇ ਮੌਕਾ ਮਿਲਦਾ, ਇੱਥੇ ਮੈਂ ਆਪਦਾ ਜਲਵਾ ਆਪਦੇ ਲੋਕਾਂ ਦੇ ਸਾਹਮਣੇ ਵਿਖਾ ਪਾਉਂਦਾ?
ਜੀ, ਪਲਾਨ ਤਾਂ ਇਹੀ ਸੀਗਾ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਆ, ਜਿੱਦਾਂ ਆਪਣਾ IPL ਆ, ਸਭ ਤੋਂ ਵੱਡਾ ਵਰਲਡ ਦਾ ਫਰੈਂਚਾਈਜ਼ ਕ੍ਰਿਕਟ ਆ ਨਾ, ਸੋ IPL 'ਚ ਖੇਡਣਾ ਆ।
ਭਾਰਤ ਦੇ ਵਿੱਚ ਵਰਲਡ ਕੱਪ, ਫਿਰ ਕਿਸੇ ਹੋਰ ਦੇਸ਼ ਦੀ ਕਪਤਾਨੀ ਕਰਨਾ, ਜਿਹਨੂੰ ਕਹਿੰਦੇ ਆ ਨਾ ਤੁਹਾਡੇ ਕੋਲ ਇੱਕ ਪੁਆਇੰਟ ਟੂ ਪ੍ਰੂਵ ਹੈ।
ਜਿਸ ਟੀਮ ਵੱਲੋਂ ਖੇਡਣਾ ਸੀਗਾ ਉਹਨਾਂ ਦੇ ਅਗੇਂਸਟ ਖੇਡ ਰਿਹਾ ਆ, ਪਰ ਸੇਮ ਲੈਵਲ ਤੇ ਖੇਡ ਰਿਹਾ ਆ ਨਾ।
ਹੂੰ ਹੂੰ
ਬਟ ਯਾ ਹੁਣ ਡਿਫਰੈਂਟ ਆ, ਜਿੱਦਾਂ ਪੂਲ ਡਿਫਰੈਂਟ ਆ, ਬਟ ਯਾ ਸੇਮ ਮਾਣ ਉਹੀ ਆ ਕਿ ਆਪਣੀ ਕੰਟਰੀ 'ਚ ਆਪਣੀ ਧਰਤੀ ਤੇ ਵਾਪਸ ਆ ਕੇ ਪਰ ਕਿਸੇ ਹੋਰ ਕੰਟਰੀ ਵੱਲੋਂ ਖੇਡਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਡਾਇਸਪੋਰਾ ਡਾਇਰੀਜ਼ ਵਿਦ ਐਨਪੀਐਸ। ਮੈਂ ਹਾਂ ਤੁਹਾਡੇ ਨਾਲ ਨਰਿੰਦਰਪਾਲ ਸਿੰਘ। ਡਾਇਸਪੋਰਾ ਡਾਇਰੀਜ਼ ਦੇ ਵਿੱਚ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਪੰਜਾਬ ਦੇ ਇੱਕ ਐਸੇ ਨੌਜਵਾਨ ਦੇ ਨਾਲ, ਇੱਕ ਅਜਿਹੇ ਮੁੰਡੇ ਦੇ ਨਾਲ ਜਿਸ ਦਾ ਕ੍ਰਿਕਟਿੰਗ ਸਫ਼ਰ ਸ਼ੁਰੂ ਹੁੰਦਾ ਹੈ ਗੁਰਦਾਸਪੁਰ ਦੇ ਸਰਕਾਰੀ ਕਾਲਜ ਤੋਂ ਤੇ ਅੱਪੜ ਜਾਂਦਾ ਹੈ ਕੈਨੇਡਾ ਦੀ ਟੀਮ ਦੇ ਕਪਤਾਨ ਬਣਨ ਤੱਕ। ਜੀ ਹਾਂ, ਨਾਮ ਹੈ ਦਿਲਪ੍ਰੀਤ ਸਿੰਘ ਬਾਜਵਾ। ਜਿਵੇਂ ਕਹਿੰਦੇ ਨੇ ਨਾ, ਪੰਜਾਬੀ ਆ ਗਏ ਹੋਏ, ਤੇ ਹੁਣ ਪੰਜਾਬੀ ਵਾਕਈ ਆ ਗਏ। ਦਿਲਪ੍ਰੀਤ, ਸਾਨੂੰ ਮਾਣ ਹੈ ਤੁਹਾਡੇ ਤੇ, ਤੁਹਾਡੀ ਇਸ ਅਚੀਵਮੈਂਟ ਤੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ICC T20 world cup ਹੋਣ ਜਾ ਰਿਹਾ ਹੈ 7 ਫਰਵਰੀ ਤੋਂ ਭਾਰਤ ਦੇ ਵਿੱਚ, ਉੱਥੇ ਕੈਨੇਡਾ ਦੀ ਜਿਹੜੀ ਟੀਮ ਹੈ ਉਸ ਦੇ ਕਪਤਾਨ ਬਣ ਕੇ ਆ ਰਹੇ ਨੇ ਦਿਲਪ੍ਰੀਤ। ਦਿਲਪ੍ਰੀਤ, ਆਪਾਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਅੱਜ ਕਰਨੀਆਂ ਹੈ। ਤੁਹਾਡਾ ਸਫ਼ਰ, ਤੁਹਾਡੀ ਤਿਆਰੀ ਕਿਵੇਂ ਚੱਲ ਰਹੀ ਹੈ, ਕਿਹੜੇ ਮੈਚ ਵੱਲ ਹੁਣ ਤੁਸੀਂ ਦੇਖ ਰਹੇ ਹੋ, ਕਦੋਂ ਤੁਸੀਂ ਇੰਡੀਆ ਆਉਣਾ ਹੈ, ਪਰ ਸਭ ਤੋਂ ਪਹਿਲਾਂ ਸਾਨੂੰ ਛੋਟੀ ਜਿਹੀ ਝਲਕ ਦਿਓ, ਇਹ ਸਫ਼ਰ ਕਿਵੇਂ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਤੇ ਕਿਵੇਂ ਕੈਨੇਡਾ ਦੇ ਕਪਤਾਨ ਬਣਨ ਤੱਕ ਅੱਪੜ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਫ਼ਰ ਤਾਂ ਕੁਛ ਨਹੀਂ ਜੀ, ਮੇਰੇ ਡੈਡ ਨੂੰ ਸ਼ੌਂਕ ਸੀਗਾ ਕ੍ਰਿਕਟ ਦਾ, ਸੋ ਜਿੱਦਾਂ ਕਹਿੰਦੇ ਆ ਕਿ ਜਿੱਦਾਂ ਘਰੋਂ ਇਹ ਚੀਜ਼ ਆਈ ਆ, ਇਹ ਫੈਮਿਲੀ ਤੋਂ ਹੀ ਕ੍ਰਿਕਟ ਆਈ ਆ ਮੇਰੀ। ਸੋ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਪ੍ਰੋਫੈਸ਼ਨਲੀ, ਬਟ ਮੈਂ ਪਹਿਲਾਂ ਬਟਾਲੇ ਤੋਂ ਬਿਲੋਂਗ ਕਰਦਾ ਆ।
ਅੱਛਾ, ਹਾਂਜੀ।
ਤੇ ਉੱਥੇ ਮੈਂ ਪਹਿਲਾਂ ਜਿੱਦਾਂ ਗਲੀ 'ਚ ਖੇਡੀਦਾ ਸੀਗਾ, ਡੈਡ ਕਰਕੇ ਗਰਾਊਂਡ 'ਚ ਤੇ ਲੋਕਲ ਖੇਡੀਦਾ ਸੀਗਾ।
ਹੂੰ
ਸੋ ਉੱਥੋਂ ਮੈਨੂੰ ਸੁਣਨ 'ਚ ਆਇਆ ਕਿ ਅਕੈਡਮੀ ਇੱਦਾਂ GDCA ਹੈ ਆਪਣੀ, ਉੱਥੇ ਗੁਰਦਾਸਪੁਰ ਟਰਾਇਲਸ ਹੁੰਦੇ ਆ ਡਿਸਟ੍ਰਿਕਟ ਐਂਡ ਸਟੱਫ ਹਨਾ।
ਹੂੰ ਹੂੰ
ਸੋ ਉੱਥੋਂ ਫਿਰ ਉੱਥੇ ਗਿਆ, ਫਿਰ ਉੱਥੋਂ ਮੇਰਾ ਅਸਲੀ ਗੁਰਦਾਸਪੁਰ ਦਾ ਸਫ਼ਰ, ਜੋ ਪ੍ਰੋਫੈਸ਼ਨਲ ਕ੍ਰਿਕਟ ਦਾ ਸਫ਼ਰ ਆ, ਡਿਸਟ੍ਰਿਕਟ ਗੁਰਦਾਸਪੁਰ ਨਾਲ ਸ਼ੁਰੂ ਹੋਇਆ ਜੀ।
ਤੇ ਕੈਨੇਡਾ ਕਿਵੇਂ ਅੱਪੜ ਗਿਆ? ਕਦੋਂ ਗਏ ਤੁਸੀਂ ਕੈਨੇਡਾ, ਕਿੱਥੇ ਕਿੱਥੇ ਖੇਡਿਆ?
ਮੈਂ ਕੈਨੇਡਾ ਜੀ 2019 ਨਵੰਬਰ 'ਚ ਗਿਆ ਸੀਗਾ।
ਪਰਸਨਲ ਫੈਮਿਲੀ ਰੀਜ਼ਨਸ ਕਰਕੇ ਥੋੜਾ ਜਿਹਾ। ਤੇ ਉੱਥੇ ਜਾ ਕੇ ਕ੍ਰਿਕਟ ਖੇਡਣ ਦਾ ਕੋਈ ਪਲਾਨ ਨਹੀਂ ਸੀਗਾ। ਫਸਟ ਆਫ ਆਲ ਮੈਂ ਵਾਪਸ ਇੰਡੀਆ ਆਉਣ ਦਾ ਹੀ ਪਲਾਨ ਸੀਗਾ, ਬਟ ਸਾਰਿਆਂ ਨੂੰ ਪਤਾ ਕਿ ਕੋਵਿਡ-19 ਆ ਗਿਆ ਸੀਗਾ, ਪੈਂਡੇਮਿਕ ਪੂਰੇ ਵਰਲਡ 'ਚ ਹੋਇਆ ਸੀਗਾ, ਜਿਹਦੇ ਕਰਕੇ ਮੈਂ ਉੱਥੇ ਸਟਕ ਹੋ ਗਿਆ।
ਹੂੰ ਹੂੰ ਹੂੰ
ਸੋ ਉਸ ਤੋਂ ਬਾਅਦ ਉੱਥੇ ਹੀ ਜਿੱਦਾਂ ਕਲੱਬ ਕ੍ਰਿਕਟ ਤੋਂ ਸ਼ੁਰੂ ਕੀਤਾ।
ਹੂੰ
ਕਲੱਬ ਕ੍ਰਿਕਟ ਤੋਂ ਬਾਅਦ ਜਿੱਦਾਂ ਆਪਾਂ ਪੰਜਾਬ ਦੀ ਟੀਮ ਹੁੰਦੀ ਹੈ ਸਟੇਟ, ਉੱਥੇ ਪ੍ਰੋਵਿੰਸ ਕਹਿੰਦੇ ਆਪਾਂ ਨਾ, ਬ੍ਰਿਟਿਸ਼ ਕੋਲੰਬੀਆ ਤੋਂ ਬ੍ਰਿਟਿਸ਼ ਕੋਲੰਬੀਆ ਅੰਡਰ 19 ਨੂੰ ਰਿਪਰੈਜ਼ੈਂਟ ਕੀਤਾ।
ਓਕੇ।
ਉਸ ਤੋਂ ਬਾਅਦ ਸੀਨੀਅਰ ਨੂੰ ਕੀਤਾ। ਉਹਨਾਂ ਨੇ ਦੇਖਿਆ ਕਿ ਜਿੱਦਾਂ ਮੁੰਡਾ ਟੈਲੈਂਟਡ ਆ। ਸੋ ਹੌਲੀ ਹੌਲੀ ਫਿਰ ਉਹਨਾਂ ਨੇ ਸਾਰਿਆਂ ਨੇ ਆਪਣੇ ਉੱਥੇ ਮੇਰੇ ਭਾਜੀ ਸੀਗੇ ਸੁਖਮਨ ਮਿੱਡੂਖੇੜਾ, ਅਵਤਾਰ ਉੱਪਲ ਜੀ ਨੇ ਹਨਾ, ਉਹਨਾਂ ਨੇ ਸਪੋਰਟ ਕੀਤੀ।
ਹੂੰ ਹੂੰ
ਉਹਨਾਂ ਨੇ ਇੱਕ ਦੂਜੇ ਨੂੰ ਮਿਲਾਇਆ ਕਿ ਆ ਸਿਲੈਕਟਰ ਆ ਇੱਦਾਂ, ਉਹਨਾਂ ਨੇ ਦੱਸਿਆ ਕਿ ਮੁੰਡਾ ਨਵਾਂ ਇੰਡੀਆ ਤੋਂ ਆਇਆ, ਟੈਲੈਂਟਡ ਆ।
ਹੂੰ
ਸੋ ਉਹਨਾਂ ਦੀ ਸਪੋਰਟ ਕਾਰਨ, ਸੁਖਮਨ ਮਿੱਡੂਖੇੜਾ ਦੇ ਕਰਕੇ, ਸਾਰਿਆਂ ਕਰਕੇ ਆਪਾਂ ਕੈਨੇਡਾ ਸਫ਼ਰ ਸ਼ੁਰੂ ਹੋਇਆ ਮੇਰਾ ਜੀ।
ਜੀ ਦਿਲਪ੍ਰੀਤ, ਇਹ ਬਹੁਤ ਚੰਗੀ ਗੱਲ ਹੈ। ਮਤਲਬ ਮੈਂ ਪਹਿਲਾਂ ਹੀ ਕਿਹਾ ਕਿ ਸਾਨੂੰ ਮਾਣ ਹੈ ਕਿ ਇੱਕ ਪੰਜਾਬੀ, ਇੱਕ ਸਿੱਖ ਭਾਈਚਾਰੇ ਨਾਲ ਖਾਸ ਕਰ ਜੁੜਿਆ ਹੋਇਆ ਜਿਹੜਾ ਮੁੰਡਾ, ਉਹ ਕਪਤਾਨੀ ਕਰੇਗਾ ਕਿਸੇ ਹੋਰ ਦੇਸ਼ ਦੀ। ਪਰ ਇੱਕ ਕਦੇ ਦਿਲ ਵਿੱਚ ਇਹ ਵੀ ਆਉਂਦਾ ਹੈ ਕਿ ਕਿਉਂਕਿ ਮੈਂ ਤੁਹਾਡੀ ਜਿਹੜੀ ਪਰਫਾਰਮੈਂਸ ਪੜ੍ਹੀ ਹੈ, ਜਿਵੇਂ ਅੰਡਰ 19 ਵਿੱਚ ਤੁਸੀਂ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਪਟਿਆਲਾ ਦੇ ਅਗੇਂਸਟ ਤੁਸੀਂ ਇੱਕ ਬਹੁਤ ਵੱਡੀ ਪਾਰੀ ਵੀ ਖੇਡੀ 130 ਦੌੜਾਂ ਦੀ, ਪਰ ਬਾਵਜੂਦ ਉਸ ਦੇ ਇੱਥੇ ਮੌਕਾ ਨਹੀਂ ਮਿਲ ਸਕਿਆ।
ਹਾਂਜੀ
ਭਾਰਤ ਦਾ ਨਾਮ ਹੈ ਕ੍ਰਿਕਟ ਦੀ ਦੁਨੀਆ ਦੇ ਵਿੱਚ, ਭਾਰਤ ਬਹੁਤ ਵੱਡੀ ਟੀਮ ਮੰਨੀ ਜਾਂਦੀ ਹੈ। ਕਦੇ ਇਸ ਗੱਲ ਦਾ ਵੀ ਦਿਲ 'ਚ ਅਫਸੋਸ ਹੁੰਦਾ ਕਿ ਸ਼ਾਇਦ ਯਾਰ ਇੱਥੇ ਮੌਕਾ ਮਿਲਦਾ, ਇੱਥੇ ਮੈਂ ਆਪਦਾ ਜਲਵਾ ਆਪਦੇ ਲੋਕਾਂ ਦੇ ਸਾਹਮਣੇ ਵਿਖਾ ਪਾਉਂਦਾ?
ਜੀ, ਪਲਾਨ ਤਾਂ ਇਹੀ ਸੀਗਾ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਆ, ਜਿੱਦਾਂ ਆਪਣਾ IPL ਆ, ਸਭ ਤੋਂ ਵੱਡਾ ਵਰਲਡ ਦਾ ਫਰੈਂਚਾਈਜ਼ ਕ੍ਰਿਕਟ ਆ ਨਾ, ਸੋ IPL 'ਚ ਖੇਡਣਾ ਆ।
ਹੂੰ
ਸੋ ਪਲਾਨ ਤਾਂ ਇਹੀ ਸੀਗਾ, ਬਟ ਕਹਿੰਦੇ ਨਾ ਜਿੱਧਰ ਨੂੰ ਮਹਾਰਾਜ ਨੇ ਰਾਹ ਲਿਖੇ ਆ ਉਧਰ ਨੂੰ ਹੀ ਜਾਣਾ, ਕੋਈ ਰੋਕ ਨਹੀਂ ਸਕਦਾ।
ਹੂੰ
ਸੋ ਜਿੰਨੀ ਵੀ ਮਿਹਨਤ ਮੈਂ ਇੰਡੀਆ ਕੀਤੀ ਆ, ਬਟ ਉਹਦਾ ਫਲ ਮਹਾਰਾਜ ਨੇ ਕੈਨੇਡਾ ਥਾਣੀ ਦੇਣਾ ਸੀਗਾ।
ਹੂੰ
ਚੰਗੇ ਲੋਕ ਮਿਲੇ, ਜਿੱਦਾਂ ਮੈਂ ਪਹਿਲਾਂ ਦੱਸਿਆ ਨਾ, ਅਵਤਾਰ ਭਾਜੀ, ਸੁਖਮਨ ਭਾਜੀ, ਸੋ ਉਹਨਾਂ ਦੇ ਰੂਹ ਥਾਣੀ, ਉਹਨਾਂ ਦੇ ਰਾਹ ਥਾਣੀ ਮੈਨੂੰ ਮਹਾਰਾਜ ਨੇ ਰਾਹ ਦਿਖਾਇਆ।
ਹੂੰ
ਸੋ ਫਿਰ ਇਦਾਂ ਹੀ ਹੋਇਆ ਜੀ, ਕੀ ਕਹਿ ਸਕਦੇ ਹਾਂ।
ਜੀ, ਕਦੇ ਕੋਸ਼ਿਸ਼ ਕੀਤੀ ਸੀ ਇੱਥੇ ਤੁਸੀਂ ਅੰਡਰ 90 ਤੱਕ ਗਏ, ਡਿਸਟ੍ਰਿਕਟ ਲੈਵਲ ਮੈਂ ਪੜ੍ਹਿਆ ਗੁਰਦਾਸਪੁਰ ਦੀ ਤੁਸੀਂ ਕਪਤਾਨੀ ਕੀਤੀ, ਉਸ ਤੋਂ ਬਾਅਦ ਰਣਜੀ ਵਾਸਤੇ ਜਾਂ ਕਿਤੇ ਹੋਰ ਤੁਸੀਂ ਟਰਾਈ ਕੀਤਾ, ਕੋਈ ਟਰਾਇਲਸ ਦਿੱਤੇ?
ਜੀ, ਮੈਂ ਸਟੇਟ ਖੇਡਿਆ ਆ ਪੰਜਾਬ ਵੱਲੋਂ, ਸਕੂਲ ਗੇਮ ਸਟੇਟ ਖੇਡਿਆ ਆ, ਈਵਨ 14 ਸਟੇਟ ਖੇਡਿਆ PCA ਵੱਲੋਂ।
ਹੂੰ
ਬਟ ਉਸ ਤੋਂ ਬਾਅਦ ਥੋੜਾ ਜਿਹਾ 16 ਚ ਵੀ ਮੈਂ ਕੈਂਪ ਕੁੰਪ ਸਾਰੇ, ਮਤਲਬ ਪੰਜਾਬ ਅੰਦਰ PCA stadium ਸਾਰੇ ਜਿੱਦਾਂ ਵੀ ਆਪਣੇ ਕੈਂਪ ਲੱਗਦੇ ਅੰਡਰ 16 ਸਟੇਟ 19 ਦੇ, ਸਾਰੇ ਅਟੈਂਡ ਕੀਤੇ।
ਹੂੰ
ਬਟ ਉੱਥੇ ਪਰਫਾਰਮ ਕਰਨ ਤੋਂ ਬਾਅਦ ਵੀ ਕੁਝ ਜਿੱਦਾਂ ਮਾਈਨਰ ਡਿਸਟ੍ਰਿਕਟ ਮੇਬੀ ਜੋ ਰੀਜ਼ਨ ਸੁਣਨ ਚ ਆਇਆ ਜਾਂ ਦੱਸਿਆ ਗਿਆ ਕਿ ਗੁਰਦਾਸਪੁਰ ਇੱਕ ਮਾਈਨਰ ਡਿਸਟ੍ਰਿਕਟ ਕਰਕੇ ਜਾਣਿਆ ਜਾਂਦਾ ਹੈ, ਰਾਈਟ? ਸੋ ਉਹ ਮੁੰਡਿਆਂ ਨੂੰ ਇੰਨਾ ਚਾਂਸ ਨਹੀਂ ਦਿੰਦੇ ਕਿ ਡਿਸਟ੍ਰਿਕਟ ਮਾਈਨਰ ਆ, ਮਤਲਬ ਮੁੰਡੇ ਇੰਨੇ ਟੈਲੈਂਟਡ ਨਹੀਂ ਗੇ।
ਹੂੰ ਹੂੰ
ਜੋ ਮੇਜਰ ਡਿਸਟ੍ਰਿਕਟ ਆ, ਹੁਣ I don't know, ਰੱਬ ਜਾਣੇ ਕਿ ਵੋਟਾਂ ਦਾ ਕੋਈ ਸਿਸਟਮ ਹੁੰਦਾ ਹੈ ਬੋਰਡਸ ਦੀਆਂ ਜਾਂ ਜਿਹੜੇ ਵੀ ਡਿਸਟ੍ਰਿਕਟਸ ਆ ਸਾਰੀਆਂ, ਰਾਈਟ?
ਹੂੰ
ਸੋ ਇੰਨੀ ਪਾਵਰ ਨਹੀਂ ਮੰਨੀ ਜਾਂਦੀ।
ਹੂੰ
ਕਹਿਣ ਦਾ ਮਤਲਬ ਆ ਕਿ ਡਿਸਟ੍ਰਿਕਟ ਗੁਰਦਾਸਪੁਰ ਦੀ ਇੰਨੀ ਪਾਵਰ ਨਹੀਂ ਸੀਗੀ ਕਿ ਆਪਣਾ ਲੜਕਾ ਉਹ ਪੰਜਾਬ ਟੀਮ ਚ ਪਾ ਸਕਣ।
ਹੂੰ
ਬਟ ਜਿੱਦਾਂ ਆਪਣੇ ਵੱਲੋਂ ਮੈਂ ਕਹਾਂ, ਪਰਫਾਰਮੈਂਸ ਵੱਲੋਂ ਮੈਂ ਤਾਂ 100% ਕੀਤਾ, ਜੋ ਕਿ ਤੁਸੀਂ ਕਹਿ ਰਹੇ ਮੈਂ ਪਰਫਾਰਮ ਵੀ ਕੀਤਾ।
ਹੂੰ ਹੂੰ
ਬਟ ਉਹੀ ਜਿੱਦਾਂ ਨੂੰ ਫਿਰ ਮੈਂ ਕਿਹਾ ਪਹਿਲਾਂ ਕਹੂੰਗਾ, ਜਿੱਦਾਂ ਮਹਾਰਾਜ ਨੇ ਲਿਖਿਆ ਫਿਰ ਉੱਧਰ ਹੀ ਨਿਕਲਣਾ ਰਾਹ ਸਾਰਾ।
ਹੂੰ ਬਿਲਕੁਲ, ਜਿਵੇਂ ਮਹਾਰਾਜ ਨੇ ਲਿਖਿਆ ਹੈ। ਪਰ ਉਹ ਕਹਿੰਦੇ ਨਾ, ਜਦੋਂ ਮਿਹਨਤ ਹੋਵੇ, ਦਿਲ ਵਿੱਚ ਲਗਨ ਹੋਵੇ, ਤਾਂ ਪੱਥਰ ਪਾੜ ਕੇ ਵੀ ਝਰਨੇ ਜਿਹੜੇ ਆ ਉਹ ਵਹਾਏ ਜਾ ਸਕਦੇ, ਉਹ ਤੁਸੀਂ ਪ੍ਰੂਵ ਕੀਤਾ ਹੈ। ਹੁਣ ਤੁਸੀਂ ਭਾਰਤ ਆ ਰਹੇ ਹੋ, ਕਿਵੇਂ ਲੱਗ ਰਿਹਾ?
ਬਿਲਕੁਲ
ਮਤਲਬ ਪਹਿਲਾਂ ਤਾਂ ਭਾਰਤ ਦੇ ਵਿੱਚ ਵਰਲਡ ਕੱਪ, ਫਿਰ ਕਿਸੇ ਹੋਰ ਦੇਸ਼ ਦੀ ਕਪਤਾਨੀ ਕਰਨਾ, ਜਿਹਨੂੰ ਕਹਿੰਦੇ ਨਾ ਤੁਹਾਡੇ ਕੋਲ ਇੱਕ ਪੁਆਇੰਟ ਟੂ ਪ੍ਰੂਵ ਹੈ ਕਿ ਮੈਂ ਕਰ ਸਕਦਾ ਔਰ ਮੈਂ ਕਰਕੇ ਵਿਖਾਊਂਗਾ।
ਜੀ, ਵਧੀਆ ਲੱਗ ਰਿਹਾ ਆ ਕਿ ਜਿਸ ਕੰਟਰੀ ਵੱਲੋਂ ਖੇਡਣਾ ਸੀਗਾ।
ਹੂੰ
ਪਹਿਲੀ ਗੱਲ ਬਹੁਤ ਫਨੀ ਆ ਕਿ ਲਾਸਟ ਈਅਰ ਵੀ ਵਰਲਡ ਕੱਪ ਸੀ 2024 ਚ, ਮੈਂ ਉਦੋਂ ਵੀ ਕੈਨੇਡਾ ਟੀਮ ਦੇ ਨਾਲ ਸੀਗਾ ਤੇ ਉਦੋਂ ਇੰਡੀਆ ਨਾਲ ਪੂਲ ਸੀਗਾ ਤੇ ਇੰਡੀਆ ਨਾਲ ਖੇਡਣਾ ਵੀ ਸੀਗਾ, ਬਟ ਉਦੋਂ ਵੀ ਮੈਚ ਨਹੀਂ ਹੋ ਪਾਇਆ, ਬਾਰਿਸ਼ ਹੋ ਗਈ ਸੀਗੀ, ਉਦੋਂ ਵੀ ਨਹੀਂ ਖੇਡ ਪਾਏ।
ਹੂੰ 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 ਹੂੰ
ਐਤਕੀ ਸੀਗਾ ਕਿ ਲੱਗਦਾ ਸੇਮ ਪੂਲ ਹੋਏਗਾ, ਬਟ ਨਹੀਂ ਹੋ ਪਾਇਆ।
ਹੂੰ
ਫਸਟ ਆਫ ਆਲ ਮੈਨੂੰ ਤਾਂ ਚਾਅ ਸੀਗਾ ਕਿ ਜੇ ਇੰਡੀਆ ਅਗੇਂਸਟ ਮੈਂ ਖੇਡਾਂ ਆ ਕੇ ਵੀ ਇੰਡੀਆ 'ਚ, ਤਾਂ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ, ਬਹੁਤ ਮਾਣ ਵਾਲੀ ਗੱਲ ਸੀਗੀ ਕਿ ਜਿਸ ਟੀਮ ਵੱਲੋਂ ਖੇਡਣਾ ਸੀਗਾ ਉਹਨਾਂ ਦੇ ਅਗੇਂਸਟ ਖੇਡ ਰਿਹਾ ਆ, ਪਰ ਸੇਮ ਲੈਵਲ ਤੇ ਖੇਡ ਰਿਹਾ ਆ, ਹਨਾ।
ਹੂੰ ਹੂੰ ਹੂੰ
ਬਟ ਯਾ ਹੁਣ ਡਿਫਰੈਂਟ ਆ, ਜਿੱਦਾਂ ਪੂਲ ਡਿਫਰੈਂਟ ਆ, ਬਟ ਯਾ ਸੇਮ ਮਾਣ ਉਹੀ ਆ ਕਿ ਆਪਣੀ ਕੰਟਰੀ 'ਚ ਆਪਣੀ ਧਰਤੀ ਤੇ ਵਾਪਸ ਆ ਕੇ ਪਰ ਕਿਸੇ ਹੋਰ ਕੰਟਰੀ ਵੱਲੋਂ ਖੇਡਣਾ।
ਹੂੰ
ਸੋ ਇੱਕ ਡਿਫਰੈਂਟ ਚੀਜ਼ ਆ, ਸੋ ਡਿਫਰੈਂਟ ਹੀ ਇੱਕ ਮਾਣ ਆ ਕਿ ਆਪਣੀ ਧਰਤੀ ਤੇ ਆ ਕੇ ਵਾਪਸ ਖੇਡ ਰਿਹਾ ਮੈਂ।
ਹੂੰ ਜੀ ਦਿਲਪ੍ਰੀਤ, ਅਗਰ ਮੈਂ ਇਹ ਕਹਾਂ, ਕਿਉਂਕਿ ਤੁਸੀਂ ਜਿਵੇਂ ਕਿਹਾ ਕਿ ਆਪ ਤੁਹਾਡੀ ਟੀਮ ਜਿਹੜੀ ਹੈ ਉਹ ਇੰਡੀਆ ਵਾਲੇ ਪੂਲ 'ਚ ਨਹੀਂ, ਹੋ ਸਕਦਾ ਹੈ ਇੰਡੀਆ ਦੇ ਨਾਲ ਗੇਮ ਹੋਵੇ ਜਾਂ ਸੁਪਰ 8 ਦੇ ਵਿੱਚ ਜਾ ਕੇ ਹੋਵੇ ਜਾਂ ਨਾ ਹੋਵੇ, ਇਹ ਦੋਵੇਂ ਚੀਜ਼ਾਂ ਜਿਹੜਾ ਉਹ ਬਣਿਆ ਹੋਇਆ ਹੈ।
ਹਾਂਜੀ
ਮਤਲਬ ਇਹ ਕਿਹਾ ਜਾਵੇ ਕਿ ਤੁਹਾਡਾ ਪਹਿਲਾ ਟਾਰਗੇਟ ਹੋਊਗਾ ਕਿ ਅਸੀਂ ਸੁਪਰ 8 ਵਿੱਚ ਪਹੁੰਚੀਏ ਤੇ ਇੰਡੀਆ ਨਾਲ ਮੈਚ ਤਾਂ ਜ਼ਰੂਰ ਖੇਡੀਏ, ਇਹ ਦਿਲ 'ਚ ਹੈ ਕਿਤੇ?
ਜੀ, ਬਿਲਕੁਲ ਜੀ, ਸੁਪਰ 8 ਮੇਕ ਕਰਨਾ ਸਾਰਿਆਂ ਦਾ ਪਲਾਨ ਆਹੀ ਹੈ, ਸਾਰੀਆਂ ਟੀਮਾਂ ਆ ਰਹੀਆਂ ਲੜਨ ਵਾਸਤੇ, ਰਾਈਟ? ਜੰਗ ਜੰਗ ਹੈ ਇੱਕ ਹਿਸਾਬ ਦੀ ਸਾਰੇ ਦੁਨੀਆ ਦੀ।
ਹੂੰ ਹੂੰ
ਸੋ ਸਾਰੇ ਆ ਰਹੇ ਨੇ, ਸਾਰਿਆਂ ਦਾ ਇਹੀ ਡ੍ਰੀਮ, ਬਟ ਸਾਡਾ ਪੂਲ ਥੋੜਾ ਟਫ ਆ।
ਹੂੰ
ਜਿੱਦਾਂ ਲਾਸਟ ਈਅਰ ਵੇਖਿਆ ਜਾਏ ਵਰਲਡ ਕੱਪ ਦਾ, ਤੇ ਸਾਡੇ ਟੀਮ 'ਚ ਪੰਜਾਂ ਟੀਮਾਂ 'ਚੋਂ ਤਿੰਨ ਟੀਮਾਂ ਉਹ ਅਫਗਾਨਿਸਤਾਨ, ਸਾਊਥ ਅਫਰੀਕਾ, ਨਿਊਜ਼ੀਲੈਂਡ, ਹਨਾ।
ਹੂੰ
ਸੋ ਟਫ ਕੰਪੀਟੀਸ਼ਨ ਆ, ਆਪਣੇ ਵੱਲੋਂ 100% ਦੇਵਾਂਗੇ, ਬਟ ਯਾ ਜੇ ਹੋ ਸਕਿਆ ਪੂਰਾ ਜ਼ੋਰ ਲਾ ਕੇ ਇੱਕ ਵਾਰੀ ਇੰਡੀਆ ਅਗੇਂਸਟ ਜ਼ਰੂਰ ਖੇਲਣਾ ਆ, ਕਿਉਂਕਿ ਉਹ ਇੱਕ ਬਹੁਤ ਮਾਣ ਵਾਲੀ ਗੱਲ ਆ, ਕਿਉਂਕਿ ਆਪਣੀ ਟੀਮ 'ਚ ਕਾਫੀ ਇੰਡੀਅਨ ਨੇ ਤੇ ਸਾਰੇ ਚਾਹੁੰਦੇ ਕਿ ਅਸੀਂ ਇੰਡੀਆ ਖਿਲਾਫ ਖੇਡੀਏ, ਪਰਫਾਰਮ ਕਰੀਏ।
ਹੂੰ
ਕਿ ਫਿਰ ਉਹੀ ਹੈ ਕਿ ਆ ਜਾ ਕੇ BCCI ਜੋ ਵੀ ਹੈ ਬੋਰਡ ਆ, ਸਭ ਤੋਂ ਵੱਡਾ ਬੋਰਡ ਆ ਵਰਲਡ ਦਾ, ਰਾਈਟ?
ਹੂੰ
ਸੋ ਉਹਨਾਂ ਅਗੇਂਸਟ ਪਰਫਾਰਮ ਕਰਾਂਗੇ ਤਾਂ ਕਈ ਰਾਹ ਖੁੱਲਦੇ ਆ ਪਲੇਅਰਾਂ ਵਾਸਤੇ, ਜਿੱਦਾਂ ਸਪੈਸ਼ਲੀ ਐਸੋਸੀਏਟ ਪਲੇਅਰਸ ਅਸੀਂ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਮਾਈਨਰ ਡਿਸਟ੍ਰਿਕਟ ਆ ਗੁਰਦਾਸਪੁਰ ਜਿੱਦਾਂ ਨਾ, ਸੋ ਇੰਟਰਨੈਸ਼ਨਲ ਵਾਈਜ਼ ਕੈਨੇਡਾ, ਨਮੀਬੀਆ ਜਿਹੜੀਆਂ ਐਸੋਸੀਏਟ USA country ਆ, ਉਹਨਾਂ ਨੂੰ ਐਸੋਸੀਏਟ ਮੰਨਿਆ ਜਾਂਦਾ ਆ।
ਹੂੰ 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 ਹੂੰ
ਸੋ ਉਹਨਾਂ ਦੇ ਵੀ ਪਲੇਅਰਾਂ ਨੂੰ ਜ਼ਿਆਦਾ ਫਰੈਂਚਾਈਜ਼ ਲੀਗ ਵਿੱਚ ਨਹੀਂ ਮੌਕਾ ਦਿੱਤਾ ਜਾਂਦਾ।
ਹੂੰ
ਸੋ ਜੇ ਕੋਈ ਇੱਦਾਂ ਵੱਡੀ ਟੀਮ ਖਿਲਾਫ ਕਰੇਗਾ, ਇੰਡੀਆ ਟੀਮ ਸਪੈਸ਼ਲੀ, ਸੋ ਕਾਫੀ ਰਾਹ ਖੁੱਲਣਗੇ ਐਸੋਸੀਏਟ ਪਲੇਅਰਾਂ ਵਾਸਤੇ।
ਹੂੰ IPL ਵੀ ਦਿਮਾਗ ਵਿੱਚ ਕਿਤੇ ਰਹੇਗਾ ਕਿ ਚਲੋ ਇੰਡੀਆ ਵੱਲੋਂ ਨਹੀਂ ਖੇਲ ਸਕਿਆ, ਪਰ ਇੰਡੀਆ 'ਚ ਆਪਦੇ ਪੰਜਾਬ ਦੇ ਵਿੱਚ ਹੁਣ ਸਾਡਾ ਚੰਡੀਗੜ੍ਹ ਬੜਾ ਸੋਹਣਾ ਸਟੇਡੀਅਮ ਬਣਿਆ, ਉੱਥੇ ਵੀ IPL ਦੇ ਮੈਚ ਹੁੰਦੇ ਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਟੀਮ ਲਈ।
ਹਾਂਜੀ ਨਹੀਂ, ਜ਼ਰੂਰ ਜੀ, ਆਪਣੇ ਵੱਲੋਂ ਪਲਾਨ ਤਾਂ ਆਹੀ ਆ, ਸਭ ਦਾ ਪਲਾਨ, ਹਰੇਕ ਕ੍ਰਿਕਟਰ ਦਾ ਮੈਂ ਕਹੂੰਗਾ, ਜਿੰਨੇ ਵੀ ਵਰਲਡ ਤੇ ਕ੍ਰਿਕਟਰ ਆ, ਹਰ ਕੋਈ IPL ਖੇਡਣਾ ਚਾਹੁੰਦਾ ਆ, ਕਿਉਂਕਿ ਵਰਲਡ ਦੀ ਸਭ ਤੋਂ ਬੈਸਟ ਤੇ ਬਿਗੇਸਟ ਫਰੈਂਚਾਈਜ਼ ਲੀਗ ਆ ਤੇ ਇਹ ਤੋਂ ਉੱਤੇ ਕ੍ਰਿਕਟ ਵਿੱਚ ਵੇਖਿਆ ਜਾਏ ਤੇ ਹੈ ਨਹੀਂ IPL ਤੋਂ ਉੱਤੇ। ਸੋ ਸਭ ਤੋਂ ਵੱਡਾ ਲੈਵਲ ਆਹੀ ਆ ਜੋ ਕਿ ਹਰੇਕ ਕ੍ਰਿਕਟਰ ਮਿਹਨਤ ਕਰ ਰਿਹਾ ਅਚੀਵ ਕਰਨ ਵਾਸਤੇ। ਸੋ ਹਾਂਜੀ, ਦਿਮਾਗ 'ਚ ਤੇ ਦਿਲ 'ਚ ਹੈਗਾ ਕਿ IPL ਖੇਡਣਾ ਆ।
ਇਹ ਤਾਂ ਪੱਕਾ ਦਿਲਪ੍ਰੀਤ ਕਿ ਤੁਸੀਂ ਜਿਹੜੀ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਹੋਏਗੀ, ਉਹ ਇੰਡੀਅਨ ਜਿਹੜੇ ਲੈਜੈਂਡਸ ਹੈ, ਜਿਵੇਂ ਸਚਿਨ ਤੇਂਦੁਲਕਰ ਹੈ, ਜਾਂ ਉਹਨਾਂ ਨੂੰ ਵੇਖ ਕੇ ਦਿਲ ਵਿੱਚ ਆਇਆ ਹੋਊਗਾ ਕਿ ਮੈਂ ਵੀ ਇੱਕ ਦਿਨ ਕ੍ਰਿਕਟਰ ਬਣਾਂ। ਹੋਰ ਕਿਹੜੇ ਕਿਹੜੇ ਕ੍ਰਿਕਟਰ ਹੈ ਜਿਨ੍ਹਾਂ ਨੂੰ ਤੁਸੀਂ ਯੰਗ ਏਜ 'ਚ ਫੋਲੋ ਕੀਤਾ ਤੇ ਹੁਣ ਪ੍ਰੈਜ਼ੈਂਟ ਟੀਮ ਦੇ ਵਿੱਚ, ਇੰਡੀਅਨ ਟੀਮ ਦੇ ਵਿੱਚ ਕਿਹੜੇ ਕ੍ਰਿਕਟਰ ਹੈ ਜਿਨ੍ਹਾਂ ਨੂੰ ਤੁਸੀਂ, ਜਿਹਨੂੰ ਕਹਿੰਦੇ ਕਿ ਅਸੀਂ ਲੁੱਕ ਅਪ ਟੂ them, ਕਿਹੜੇ ਕਿਹੜੇ ਕ੍ਰਿਕਟਰ ਨੇ ਉਹ?
ਲੁੱਕ ਅਪ ਟੂ ਤਾਂ ਮੈਂ ਯੂਵੀ ਭਾਈ ਨੂੰ ਦੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸੀਗਾ ਕ੍ਰਿਕਟ 'ਚ, ਕਿਉਂਕਿ ਛੋਟਾ ਸੀਗਾ, ਪਾਪਾ ਮੈਚ ਦੇਖਦੇ ਹੁੰਦੇ ਸੀਗੇ ਜਦ 2007 'ਚ ਯੁਵਰਾਜ ਭਾਈ ਨੇ MVP ਬਣਿਆ 2007 ਵਾਲੇ ਵਰਲਡ ਕੱਪ, 6 ਛੱਕੇ ਲਾਏ ਸੀਗੇ ਸਟੂਡਰਟ ਰੋਡ ਨੂੰ, ਹਨਾ।
ਛੇ ਛੱਕੇ, ਹਾਂਜੀ।
ਸੋ ਉਸ ਤੋਂ ਬਾਅਦ ਮੈਂ ਭਾਈ ਨਾਲ ਰਿਹਾ ਵੀ ਆ। ਭਾਈ ਨਾਲ 2022 ਚ ਮੈਂ ਮੈਕਸੀਕੋ ਸੀਗਾ। ਸੋ ਉੱਥੇ ਸਾਡੇ ਇੱਕ ਟੀਮਮੇਟ ਰਵਿੰਦਰਪਾਲ ਦਾ ਵਿਆਹ ਸੀਗਾ, ਉਹਨਾਂ ਦਾ ਭਾਈ ਉੱਥੇ ਆਏ ਸੀ ਫੈਮਿਲੀ ਨਾਲ। ਸੋ ਉੱਥੇ ਭਾਈ ਨੂੰ ਦੱਸਿਆ ਵੀ ਸੀਗਾ। ਪਰ ਇਹ ਆ ਜਿੱਦਾਂ ਅਰਸ਼ਦੀਪ ਆ, ਅਭਿਸ਼ੇਕ ਸ਼ਰਮਾ ਆ, ਸ਼ੁਭਮਨ ਆ, ਡੋਮੈਸਟਿਕ ਕ੍ਰਿਕਟ ਇਕੱਠੇ ਖੇਡਦੇ ਰਹੇ ਆ, ਕਿਉਂਕਿ ਲਾਸਟ ਟਾਈਮ ਮੈਨੂੰ ਯਾਦ ਆ ਮੈਂ ਮੁੱਲਾਪੁਰ ਸਟੇਡੀਅਮ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇੱਥੇ ਹੀ ਮੈਂ ਲਾਸਟ ਮੈਚ ਖੇਡ ਕੇ ਗਿਆ ਆਪਣੇ ਮਤਲਬ ਇੰਡੀਆ ਦੀ ਜਰਨੀ ਦਾ। ਸਾਡਾ ਰਣਜੀ ਟਰੋਫੀ ਇਮਰਜਿੰਗ ਦਾ ਕੈਂਪ ਲੱਗਾ ਸੀਗਾ, ਸੋ ਉੱਥੇ ਮੈਂ ਇਕੱਠੇ ਹੀ ਸੀਗੇ ਆਪਾਂ ਸਾਰੇ ਜਾਣੇ, ਉੱਥੇ ਖੇਡ ਕੇ ਗਿਆ। ਸੋ ਰਾਈਟ now ਮੈਨੂੰ ਲੱਗਦਾ ਵਿਰਾਟ ਕੋਹਲੀ ਆ, ਜਿੱਦਾਂ ਉਹਨਾਂ ਨੂੰ ਕਹਿ ਸਕਦਾ ਕਿ ਉਹਨਾਂ ਨਾਲ ਵੇਖ ਕੇ ਪ੍ਰਭਾਵਿਤ ਆ। ਸੋ ਉਹਨਾਂ ਨਾਲ ਵੇਖ ਕੇ ਕਾਫੀ ਜ਼ਿਆਦਾ ਆਪਾਂ ਟੀਮ 'ਚ ਫਿਟਨੈਸ ਵਾਈਜ਼ ਸਾਰਾ ਕੁਝ ਜ਼ੋਰ ਲਾ ਰਹੇ ਹਾਂ ਕਿ ਇੱਕ ਉਹ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਦੇਖ ਕੇ ਸਾਰੇ ਜਾਣੇ ਸਿੱਖ ਰਹੇ ਆ, ਜਿੰਨੇ ਵੀ ਯੰਗਸਟਰ ਆ ਜਾਂ ਕਰੰਟ ਵੀ ਆ ਜਿੰਨੇ ਵੀ, ਉਹਨਾਂ ਨੇ ਵੀ ਸਾਰਾ ਸਿਸਟਮ ਚੇਂਜ ਕਰਤੇ ਇੰਡੀਅਨ ਟੀਮ ਦਾ ਜਦੋਂ ਉਹ ਕੈਪਟਨ ਸੀਗੇ, ਫਿਟਨੈਸ ਵਾਈਜ਼ ਸਾਰਾ ਕੁਝ, ਰਾਈਟ। ਸੋ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਰਾਈਟ now role model ਚੱਲਦੇ ਆ।
ਇਹ ਕਿਸ ਲੈਵਲ ਤੇ ਤੁਸੀਂ ਇਹਨਾਂ ਨਾਲ ਖੇਡੇ ਹੋ? ਅਭਿਸ਼ੇਕ ਸ਼ਰਮਾ ਦਾ ਤੁਸੀਂ ਨਾਮ ਲਿਆ, ਅਰਸ਼ਦੀਪ ਨੇ, ਹੋਰ ਪੰਜਾਬ ਦੇ ਕਈ ਪਲੇਅਰ ਨੇ ਜਿਹੜੇ ਬਹੁਤ ਚੰਗਾ ਪਰਫਾਰਮ ਕਰ ਰਹੇ ਨੇ ਇਸ ਵੇਲੇ, ਇਹਨਾਂ ਨਾਲ ਕਿਸ ਲੈਵਲ ਤੱਕ ਤੁਸੀਂ ਖੇਡੇ ਹੋ?
ਸਟੇਟ ਦੇ ਕੈਂਪ ਸੀਗੇ ਸੀ, ਉੱਥੇ ਸੀਗਾ ਅਭਿਸ਼ੇਕ ਨਾਲ ਡਿਸਟ੍ਰਿਕਟ ਸਾਡੇ ਪੂਲ 'ਚ ਹੀ ਹੁੰਦਾ ਸੀਗਾ ਅੰਮ੍ਰਿਤਸਰ, ਤੇ ਅਰਸ਼ਦੀਪ ਵੀ ਚੰਡੀਗੜ੍ਹ ਤੋਂ ਖੇਡਦਾ ਸੀਗਾ, ਉਹ ਵੀ ਸਾਡੇ ਪੂਲ 'ਚ ਹੁੰਦਾ ਸੀ, ਪਰ ਮੋਸਟਲੀ ਆਪਾਂ ਸਟੇਟ 'ਚ ਉੱਥੇ ਇਕੱਠੇ ਹੀ ਹੁੰਦੇ ਸੀਗੇ। ਸੋ ਅਰਸ਼ਦੀਪ ਨਾਲ ਮੇਰੀ ਹੱਲੇ ਵੀ ਬਹੁਤ ਜ਼ਿਆਦਾ ਆ, ਮੇਰੇ ਤੋਂ ਵੱਡੇ ਆ ਭਾਈ ਕਹਿੰਦਾ ਉਹਨਾਂ ਨੂੰ। ਸੋ ਹਜੇ ਵੀ ਉਹਨਾਂ ਨਾਲ ਮੇਰਾ ਬਹੁਤ ਪਿਆਰ ਆ, ਗੱਲ ਹੁੰਦੀ ਰਹਿੰਦੀ ਆ। ਆ ਜਦੋਂ ਵਰਲਡ ਕੱਪ ਦਾ ਮੈਂ ਕੈਪਟਨ ਬਣਿਆ ਆ, ਸੋ ਉਹਨਾਂ ਨਾਲ ਮਜ਼ਾਕ ਚੱਲ ਰਿਹਾ ਸੀਗਾ, ਮੈਂ ਕਿਹਾ ਭਾਈ ਯਾਰ ਐਤਕੀ ਇੱਕ ਪੂਲ 'ਚ ਨਹੀਂ ਹੈਗੇ, ਜਿਵੇਂ ਹੁੰਦਾ ਤੇ ਵਾਹਵਾ ਮਾਣ ਹੋਣਾ ਸੀਗਾ ਕਿ ਕੈਪਟਨ ਬਣ ਕੇ ਖੇਡਣਾ ਹੀ ਤੁਹਾਡੇ ਅਗੇਂਸਟ। ਕਹਿੰਦੇ ਯਾਰ, ਫਿਰ ਲੇਟਲੀ ਗੱਲ ਹੋ ਕੇ ਹਟੀ ਉਹਨਾਂ ਨਾਲ।
ਹੂੰ ਹੂੰ ਇੱਕ ਮੈਂ ਤੁਹਾਡੇ ਪਲੇਅਰਸ ਦੇ ਨਾਮ ਪੜ੍ਹ ਰਿਹਾ ਸੀ, ਤੁਸੀਂ ਗੱਲ ਕੀਤੀ ਕਿ ਬਹੁਤ ਸਾਰੇ ਪਲੇਅਰ ਨੇ ਪੰਜਾਬ ਦੇ, ਉਹਦੇ ਵਿੱਚ ਜਸਕਰਨਦੀਪ ਬੁੱਟਰ, ਨਵਨੀਤ ਧਾਲੀਵਾਲ, ਕੰਵਰਪਾਲ, ਰਵਿੰਦਰਪਾਲ ਸਿੰਘ, ਅਜੇਵੀਰ ਹੁੰਦਲ। ਐਦਾਂ ਲੱਗ ਰਿਹਾ ਕਿ ਪੰਜਾਬ ਦੀ ਟੀਮ ਇੱਕ ਸੈਪਰੇਟ ਬਣ ਕੇ ਆ ਰਹੀ ਹੈ, ਖੇਡ ਪਰ ਕੈਨੇਡਾ ਵੱਲੋਂ ਰਹੀ ਹੈ।
ਜੀ, ਪਰ ਬੜੀ ਸਰਪ੍ਰਾਈਜ਼ਿੰਗ ਗੱਲ ਆ, ਵਿੱਚੋਂ ਦੋ ਮੁੰਡੇ ਆ, ਯੁਵਰਾਜ ਸਮਰਾ ਆ, ਤੁਸੀਂ ਉਹਦਾ ਨਾਮ ਭੁੱਲ ਗਏ, ਉਹ ਵੀ ਪੰਜਾਬੀ ਆਪਣਾ ਮੁੰਡਾ, ਬਹੁਤ ਵਧੀਆ, ਬਹੁਤ ਤਗੜਾ ਟੈਲੈਂਟ ਆ ਆਪਣਾ ਕੈਨੇਡਾ ਦਾ, ਰਾਈਟ।
ਹਾਂ, ਯੁਵਰਾਜ ਸਮਰਾ ਜੀ।
ਤੇ ਉਹ ਵੀ ਕੈਨੇਡੀਅਨ ਬੋਰਨ ਆ ਜੀ, ਬਹੁਤ ਵੱਡੀ ਅਚੀਵਮੈਂਟ ਉਹਦੇ ਵਾਸਤੇ ਵੀ ਕਿ ਕੈਨੇਡੀਅਨ ਬੋਰਨ ਹੋ ਕੇ ਕੈਨੇਡਾ 'ਚ ਕ੍ਰਿਕਟ ਖੇਡਣੀ ਹੈ ਨਾ। ਚਲੋ ਬਾਕੀ ਜਸਕਰਨ ਭਾਈ IPL ਖੇਡੇ ਹੋਏ ਆ ਡੈਕਨ ਚਾਰਜਰ ਵੱਲੋਂ, ਮੈਨੂੰ ਲੱਗਦਾ ਪਤਾ ਨਹੀਂ ਹੋਣਾ ਕਾਫੀ ਲੋਕਾਂ ਨੂੰ, ਮੈਂ ਦੱਸਦਾ। ਚੰਡੀਗੜ੍ਹ ਵੱਲੋਂ ਰਣਜੀ ਟਰੋਫੀ ਵੀ ਖੇਡਦੇ ਰਹੇ ਆ, ਪੰਜਾਬ ਵੱਲੋਂ ਵੀ ਖੇਡਦੇ ਰਹੇ ਆ, ਸਾਰੇ ਹੀ ਆ ਜਿਹੜੇ ਵੀ ਇੰਡੀਆ 'ਚੋਂ ਖੇਡ ਕੇ ਆਏ ਆ, ਬਟ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ ਫਿਰ ਉਹ ਜਿੱਦਾਂ ਕੈਨੇਡਾ ਕੰਟਰੀ ਆ, ਐਸੋਸੀਏਟ ਕੰਟਰੀਜ਼ ਆ, ਬਟ ਇਹ ਗੁੱਡ ਟੈਲੈਂਟ ਆ। ਪਰ ਜਿੱਧਰੋਂ ਆਏ ਨੇ, ਮੈਂ ਪਹਿਲਾਂ ਕਿਹਾ ਕਿ ਰਾਹ ਵਿਖਾਣਾ ਖੇਡਣ ਦਾ ਮਿਲਣਾ ਉੱਧਰੋਂ ਹੀ ਹੈ ਜਿੱਥੇ ਮਿਹਨਤ ਕਰਨ ਤੋਂ ਬਾਅਦ।
ਤੇ ਘਰ ਵਾਲਿਆਂ ਵਾਸਤੇ ਟਿਕਟਾਂ ਬੁੱਕ ਕਰਾਤੀਆਂ, ਪਿੰਡ ਵਾਲਿਆਂ ਵਾਸਤੇ?
ਜੀ ਬਿਲਕੁਲ ਜੀ, ਘਰ ਦੇ ਸਾਰੇ ਆਲਰੇਡੀ ਮੈਨੂੰ ਲੱਗਦਾ ਇੰਡੀਆ ਕੱਲ ਡੈਡ ਦੀ ਫਲਾਈਟ ਸੀਗੀ ਤੇ ਉਹ ਮੈਨੂੰ ਲੱਗਦਾ ਪਲੇਨ 'ਚ ਹੀ ਹੋਣੇ ਇਸ ਟਾਈਮ ਤੇ, ਉਹ ਆ ਰਹੇ ਇੰਡੀਆ ਸਾਰੇ ਜਾਣੇ।
ਹਾਂ ਹਾਂ
ਮੋਮ ਪਹਿਲਾਂ ਇੰਡੀਆ ਸੀਗੇ ਦਾਦੀ ਮਾਂ ਨਾਲ, ਸੋ ਸਾਰੇ ਜਾਣੇ ਰੈਡੀ ਆ, ਸਾਰੇ ਜਿੰਨੇ ਵੀ ਰਿਸ਼ਤੇਦਾਰ ਆ, ਜਿੰਨੇ ਵੀ ਫਰੈਂਡਸ ਨੇ, ਸਾਰੇ ਜਾਣੇ।
ਹੂੰ ਅੱਛਾ। ਇੱਕ ਮੈਂ ਹੋਰ ਚੀਜ਼ ਪੜ੍ਹ ਰਿਹਾ ਸੀ ਕਿ ਰਾਕੇਸ਼ ਮਾਰਸ਼ਲ ਤੁਹਾਡੇ ਜਿਹੜੇ ਬਚਪਨ ਦੇ ਕੋਚ ਨੇ, ਉਹਨਾਂ ਨੇ ਬਹੁਤ ਤੁਹਾਡੇ ਕਰੀਅਰ ਨੂੰ ਗਰੋ ਅਪ ਕਰਨ 'ਚ ਬੜੀ ਭੂਮਿਕਾ ਨਿਭਾਈ ਹੈ। ਉਹਨਾਂ ਬਾਰੇ ਵੀ ਸਾਨੂੰ ਕੁਝ ਦੱਸੋ, ਉਹਨਾਂ ਨੂੰ ਵੀ ਬੜਾ ਮਾਣ ਹੈ ਤੁਹਾਡੇ ਤੇ, ਮੈਂ ਜਿੰਨੇ ਆਰਟੀਕਲਸ ਪੜ੍ਹੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਜੀ।
ਸੋ ਮਾਰਸ਼ਲ ਭਾਈ ਕਹੀਦਾ ਉਹਨਾਂ ਨੂੰ, ਭਾਈ ਜਿੱਦਾਂ ਛੋਟੇ ਹੁੰਦਿਆਂ ਹੀ ਜਿੱਦਾਂ 10 ਕੁ ਸਾਲ ਤੋਂ ਭਾਈ ਕੋਲ ਇੱਥੇ ਟ੍ਰੇਨਿੰਗ ਕੀਤੀ ਆ।
ਹੂੰ
ਸੋ ਜਿੰਨਾ ਵੀ ਮੈਨੂੰ ਸਾਰੇ ਜਾਣੇ ਇੱਥੇ ਕਹਿੰਦੇ ਆ ਕਿ ਤੈਨੂੰ ਗੇਮ ਸੈਂਸ ਬਹੁਤ ਜ਼ਿਆਦਾ ਆ, ਸੋ ਮੈਂ ਸਾਰਾ ਕ੍ਰੈਡਿਟ ਮਾਰਸ਼ਲ ਭਾਈ ਨੂੰ ਦੇਣਾ ਚਾਹਾਂਗਾ ਕਿ ਮਾਰਸ਼ਲ ਭਾਈ ਨੇ ਇੱਕ ਵੀਕ ਵਿੱਚ ਸਾਨੂੰ 6-6 7-7 ਮੈਚ ਖਿਡਾਏ ਆ, ਜਿਹਦੇ ਕਰਕੇ ਗੇਮ ਸੈਂਸ ਬਾਰੇ ਆਈਡੀਆ ਆਇਆ ਕਿ ਮੈਚਿਓਰਿਟੀ ਆਈ ਆ।
ਹੂੰ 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 ਹੂੰ
ਉਹ ਆਲਵੇਜ਼ ਕਹਿੰਦੇ ਹੁੰਦੇ ਆ ਕਿ ਆਪਾਂ ਪ੍ਰੈਕਟੀਕਲ ਕਰਕੇ ਚੀਜ਼ਾਂ ਜ਼ਿਆਦਾ ਵਧੀਆ ਸਮਝਦੇ ਆ ਇੰਸਟੈਡ ਆਫ ਕਿ ਪੜ੍ਹ ਕੇ ਜਾਂ ਵੇਖ ਕੇ।
ਹੂੰ
ਸੋ ਇੱਕ ਕ੍ਰਿਕਟ ਵਿੱਚ ਜੇ ਅਸੀਂ ਮੈਚ ਖੇਡਾਂਗੇ, ਉਹਦੇ 'ਚ ਆਪਾਂ ਰੋਜ਼ ਖੇਡਾਂਗੇ ਬਿਨਾਂ ਆਊਟ ਹੋਣ ਦੇ ਡਰ ਤੋਂ ਕਿ ਸਾਨੂੰ ਪਤਾ ਅਗਲੇ ਦਿਨ ਫਿਰ ਮੈਚ ਹੋਣਾ ਆ।
ਹੂੰ ਹੂੰ
ਸੋ ਇੱਕ ਆ ਬਹੁਤ ਵੱਡਾ ਕੌਨਫੀਡੈਂਸ ਬਿਲਡਿੰਗ ਚੀਜ਼ ਸੀਗੀ ਜੋ ਕਿ ਉਹਨਾਂ ਨੇ ਮੈਨੂੰ ਪ੍ਰੋਵਾਈਡ ਕੀਤੀ ਸੀਗੀ।
ਹੂੰ
ਸੋ ਮੈਂ ਉਹ ਬਹੁਤ thank you ਕਰੂੰਗਾ ਭਾਈ ਦਾ, ਮਾਸਟਰ ਭਾਈ ਦਾ, ਕਿ ਉਹਨਾਂ ਨੇ ਜਿੰਨਾ ਵੀ ਉਹਨਾਂ ਦਾ ਜ਼ੋਰ ਲੱਗਦਾ ਉਹਨਾਂ ਨੇ ਪੂਰਾ ਲਾਇਆ ਵਾ।
ਦਿਲਪ੍ਰੀਤ, ਤੁਸੀਂ ਆਲਰਾਊਂਡਰ ਹੋ, ਹੈ ਨਾ? ਆਫ ਬ੍ਰੇਕ ਔਰ ਨਾਲ ਬੈਟਿੰਗ ਕਰਦੇ ਹੋ, ਸਭ ਨੂੰ ਪਤਾ ਹੈ।
ਹਾਂਜੀ ਭਾਜੀ, ਹਾਂਜੀ ਭਾਜੀ,
ਸਟਰੋਂਗ ਪੁਆਇੰਟ ਕਿਹੜਾ ਮੰਨਦੇ ਹੋ ਤੁਸੀਂ, ਬੋਲਿੰਗ ਜਾਂ ਬੈਟਿੰਗ?
ਹਾਂਜੀ। ਬੈਟਿੰਗ ਜੀ, ਬੈਟਿੰਗ ਜ਼ਿਆਦਾ ਸਟਰੋਂਗ ਆ। ਮੈਂ ਅੱਜ ਤੱਕ ਜਿੰਨੀਆਂ ਵੀ ਫਰੈਂਚਾਈਜ਼ ਕ੍ਰਿਕਟ ਖੇਡਿਆ ਆ, ਅਬੂ ਧਾਬੀ T10 ਖੇਡ ਕੇ ਆਇਆ ਸੀਗਾ ਹੁਣੀ, ਸੋ ਸਾਰਾ ਕੁਝ ਐਜ਼ ਅ ਬੈਟਸਮੈਨ ਖੇਡਿਆ।
ਹੂੰ ਹੂੰ
ਬਟ ਆ ਬੋਲਿੰਗ ਵਾਈਜ਼ ਵੇਖਿਆ ਜਾਵੇ, ਬੋਲਿੰਗ ਵੀ ਮੇਰੀ ਬਹੁਤ ਵਧੀਆ ਆ।
ਹੂੰ ਹੂੰ
ਜਿੰਨੇ ਵੀ ਮੈਂ ਅੱਜ ਤੱਕ ਕ੍ਰਿਕਟਰਾਂ ਨੂੰ ਸੁਣਿਆ, ਨਿਕਲਸ ਪੂਰਨ ਆ, ਉਹਨੂੰ ਮੈਂ ਮੇਰੀ ਟੀਮ 'ਚ ਸੀਗਾ, ਸਕਿੱਪਰ ਸੀਗਾ ਮੇਰਾ, ਤੇ ਉਹ ਆਲਵੇਜ਼ ਜਦੋਂ ਮੈਂ ਉੱਥੇ ਸੀਗਾ ਮੈਨੂੰ ਕਹਿੰਦਾ ਸੀ ਦਿਲਪ੍ਰੀਤ ਕਮ ਬੋਲ ਮੀ, ਕਿ ਉਹਨੂੰ ਮੇਰੀ ਬੋਲਿੰਗ ਵਧੀਆ ਲੱਗਦੀ ਸੀ।
ਹੂੰ ਹੂੰ ਹੂੰ
ਉਹ ਲੈਫਟੀ ਆ ਹਨਾ, ਉਹਨਾਂ ਵਾਸਤੇ ਟਫ ਹੁੰਦਾ ਇੱਕ ਆਫ ਸਪਿਨਰ ਨੂੰ ਖੇਡਣਾ ਲੈਫਟੀ ਨੂੰ, ਤੇ ਉਹ ਮੈਨੂੰ ਆਲਵੇਜ਼ ਨੈਟਾਂ 'ਚ ਲੈ ਜਾਂਦਾ ਸੀਗਾ ਕਿ ਆ ਮੈਨੂੰ ਬਾਲ ਪਾ, ਫਿਰ ਉਹਨੇ ਮੈਂ ਉੱਥੇ ਆਊਟ ਕਰਨਾ, ਫਿਰ ਉਹਨੇ ਮੈਨੂੰ ਦੱਸਣਾ ਕਿ you are a better bowler than batsman.
ਹੂੰ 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 ਹੂੰ
ਮੈਂ ਕਿਹਾ thank you so much, but in Canada I'm a main batsman ਹੈ ਨਾ।
ਹੂੰ ਹੂੰ ਹੂੰ
ਸੋ ਦੋਵੇਂ ਚੀਜ਼ਾਂ ਮੈਂ ਕਹੂੰਗਾ ਕਿ ਮਾਲਕ ਨੇ ਵਧੀਆ ਟੈਲੈਂਟ ਬਖਸ਼ਿਆ।
ਹੂੰ ਚਲੋ, ਮੈਂ ਤੁਹਾਡੀ ਸਟ੍ਰੈਟਜੀ ਤਾਂ ਨਹੀਂ ਪੁੱਛੂੰਗਾ ਇੰਡੀਅਨ ਟੀਮ ਦੇ ਅਗੇਂਸਟ, ਲੇਕਿਨ ਇੱਕ ਦਿਲ ਵਿੱਚ ਚਾਹ ਹੁੰਦੀ ਹੈ ਨਾ ਕਿ ਐਜ਼ ਅ ਬੋਲਰ ਮੈਂ ਇਸ ਬੈਟਸਮੈਨ ਨੂੰ ਆਊਟ ਕਰਾਂ ਤਾਂ ਇਹ ਮੇਰੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੋਊਗੀ, ਔਰ ਐਜ਼ ਅ ਬੈਟਸਮੈਨ ਜੇ ਮੈਂ ਜਸਪ੍ਰੀਤ ਬੁਮਰਾਹ ਨੂੰ ਤਿੰਨ ਚਾਰ ਛੱਕੇ ਜੜ ਦਿਆਂ ਤਾਂ ਮਜ਼ਾ ਆ ਜਾਊਗਾ।
ਹਾਂਜੀ
ਸੋਚਿਆ ਹੋਇਆ ਕੋਈ?
ਜੀ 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 ਜੀ, ਮੈਂ ਜੋ ਫਸਟ ਵਰਲਡ ਕੱਪ ਖੇਡੇ ਆਪਾਂ, ਉਦੋਂ ਸਾਨੂੰ ਇੱਕ ਫਾਰਮ ਮਿਲਦਾ ICC ਵੱਲੋਂ ਕਿ ਫਿਲ ਕਰਨਾ ਹੁੰਦਾ, ਉਹਦੇ ਚ ਇਨਫੋਰਮੇਸ਼ਨ ਕਿ ਤੁਹਾਡਾ ਕੀ ਚਾਅ ਨੇ ਤੁਹਾਡੇ ਜਾਂ ਤੁਹਾਡੇ ਕੀ ਅਚੀਵਮੈਂਟਸ ਆ ਜਾਂ ਕੀ ਤੁਹਾਡੇ ਗੋਲਸ ਨੇ, ਕੀ ਤੁਸੀਂ ਕਰਨਾ ਚਾਹੁੰਦੇ ਹੋ, ਰਾਈਟ? ਸੋ ਉਹਦੇ ਚ ਸੇਮ ਤੁਹਾਡੇ ਵਾਲਾ ਕੁਐਸਚਨ ਸੀਗਾ ਕਿ ਕਿਹਨੂੰ ਆਊਟ ਕਰਨਾ ਚਾਹੁੰਦੇ ਹੋ ਜਾਂ ਕਿਹਨੂੰ ਮਾਰਨਾ ਚਾਹੁੰਦੇ ਹੋ। ਸੋ ਮੈਨੂੰ ਯਾਦ ਆ, ਚਲੋ ਹੁਣ ਵਿਰਾਟ ਕੋਹਲੀ ਤਾਂ ਰਹੇ ਨਹੀਂ ਕਿਉਂਕਿ ਸੰਨਿਆਸ ਲੈ ਲਿਆ T20 cricket ਚ, ਰਾਈਟ? ਸੋ ਉਹਨਾਂ ਨੂੰ ਆਊਟ ਕਰਨ ਦਾ ਸੀਗਾ ਕਿ ਉਹਨਾਂ ਨੂੰ ਤੇ ਰੋਹਿਤ ਸ਼ਰਮਾ ਨੂੰ ਮੈਂ ਬਾਲ ਪਾਵਾਂਗਾ, ਕਿਉਂਕਿ ਵਰਲਡ ਦੇ ਬੈਸਟ ਬੈਟਸਮੈਨਾਂ ਵਿੱਚ ਆਉਂਦੇ ਨੇ ਤੇ ਵੈਸੇ ਵੀ ਰਾਈਟ now ਸਭ ਦੇ ਆਈਡਲ ਨੇ ਦੋਵੇਂ ਜਾਣੇ। ਜਿੰਨਾ ਉਹਨਾਂ ਨੇ ਇੰਡੀਅਨ ਕ੍ਰਿਕਟ ਵਾਸਤੇ ਦੋਵਾਂ ਨੇ ਕੀਤਾ, I don't think ਹਾਲੇ ਤੱਕ ਕਿਸੇ ਨੇ ਕੀਤਾ ਆ, ਕਿਉਂਕਿ ਜਿੰਨਾ ਯੰਗ ਕਰਾਊਡ ਉਹਨਾਂ ਨੇ ਖਿੱਚਿਆ ਆ BCCI ਵਾਸਤੇ। ਸੋ ਉਹਨਾਂ ਨੂੰ ਆਊਟ ਕਰਨਾ ਚਾਹੁੰਦਾ ਸੀਗਾ, ਬਟ ਚਲੋ ਨਹੀਂ ਹੋ ਪਾ ਰਿਹਾ, ਉਹ ਚੀਜ਼ ਨਹੀਂ ਹੋਣੀ ਕਿਉਂਕਿ ਦੋਵੇਂ ਨਹੀਂ ਹੈਗੇ। ਬਟ ਯਾ ਜੇ ਇੰਡੀਆ ਨਾਲ ਮੈਚ ਹੁੰਦਾ ਆ, ਅਭਿਸ਼ੇਕ ਸ਼ਰਮਾ ਲੈਫਟੀ ਆ, ਉਹਨੂੰ ਆਊਟ ਕਰਨਾ ਚਾਹਾਂਗੇ ਕਿਉਂਕਿ ਨੰਬਰ 1 ਬੈਟਸਮੈਨ ਚੱਲ ਰਿਹਾ ਆ, ਨਾਲ ਇਕੱਠੇ ਖੇਡੇ ਆ ਆਪਾਂ। ਸੋ ਰਾਈਟ now Abhishek Sharma ਮੈਂ ਕਹੂੰਗਾ ਕਿ ਉਹਨੂੰ ਮੈਂ ਆਊਟ ਕਰਨਾ ਚਾਹਾਂਗਾ। ਤੇ ਨਾਲ ਬੋਲਿੰਗ ਵਿੱਚੋਂ ਜਾਂ ਬੁਮਰਾ ਸਭ ਤੋਂ ਬੈਸਟ ਬੋਲਰ ਆ। ਸੋ ਐਜ਼ ਅ ਕ੍ਰਿਕਟਰ ਮੈਂ ਤਾਂ ਇਹੀ ਚਾਹੂੰਗਾ ਕਿ ਜਿੰਨਾ ਮੈਂ ਬੈਸਟ ਤੋਂ ਬੈਸਟ ਨੂੰ ਚੈਲੰਜ ਦੇਵਾਂ ਆਪਣੇ ਵੱਲੋਂ, ਉਹੀ ਚਾਹੂੰਗਾ ਮੈਂ, ਤਾਂ ਉਹੀ ਕਰਨਾ ਚਾਹਾਂਗਾ ਜੀ।
ਕਿਹੜੇ ਕਿਹੜੇ ਡਾਊਨ ਤੇ ਬੈਟਿੰਗ ਕਰਦੇ ਹੋ ਤੁਸੀਂ ਜਸਪ੍ਰੀਤ, ਸੌਰੀ ਦਿਲਪ੍ਰੀਤ?
ਹਾਂਜੀ, ਮੈਂ ਜੀ ਓਪਨਰ ਬੈਟਸਮੈਨ ਆ ਕੈਨੇਡਾ ਵਾਸਤੇ, ਬਟ ਦੇਖੋ ਜਿੱਥੇ ਕੋਚ ਨੂੰ ਤੇ ਮੈਨੂੰ ਜਿੱਥੇ ਟੀਮ ਵਾਸਤੇ ਲੱਗੂਗਾ ਉੱਥੇ ਖੇਡਾਂਗਾ, ਉਹ ਤਾਂ ਓਪਨਰ ਬੈਟਸਮੈਨ ਆ।
ਦਿਲਪ੍ਰੀਤ, ਇੱਕ ਚੀਜ਼ ਹੋਰ ਸਾਡੇ ਇੰਡੀਅਨਸ ਜਿਹੜੀ ਜਿਹਨੂੰ ਕਹੀਏ ਕਿ ਇਨਬਿਲਟ ਹੈ ਕਿ ਅਸੀਂ ਇੰਡੀਆ ਵਾਸਤੇ ਖੇਡਣਾ, ਉਹ ਤਾਂ ਹਰ ਕਿਸੇ ਦਾ ਸੁਪਨਾ ਹੁੰਦਾ ਹੈ, ਔਰ ਇੰਡੀਅਨ ਕ੍ਰਿਕਟਰ ਬਣਨ ਤੋਂ ਬਾਅਦ ਇਹ ਹੁੰਦਾ ਕਿ ਪਾਕਿਸਤਾਨ ਦੇ ਅਗੇਂਸਟ ਮੈਂ ਪਰਫਾਰਮ ਕਰ ਦਿਆਂ ਤੇ ਫਿਰ ਮਜ਼ਾ ਆ ਜਾਏ। ਤੁਸੀਂ ਤਾਂ ਉੱਥੇ ਪਾਕਿਸਤਾਨ, ਤੁਹਾਡੇ ਨਾਲ ਕਈ ਹੋ ਸਕਦਾ ਟੀਮ ਵਿੱਚ ਵੀ ਤੁਹਾਡੇ ਨਾਲ ਕੋਈ ਪਾਕਿਸਤਾਨੀ ਓਰੀਜਨ ਦੇ ਪਲੇਅਰ ਵੀ ਹੋਣ, ਤੇ ਕੋਈ ਵੀ ਟੀਮ ਹੈ ਜਿਹੜੀ ਦਿਮਾਗ 'ਚ ਹੈ ਕਿ ਇੱਕ ਇਸ ਟੀਮ ਦੇ ਖਿਲਾਫ ਵੀ ਕਿਤੇ ਮੌਕਾ ਮਿਲ ਜੇ ਤਾਂ ਮਜ਼ਾ ਆ ਜਾਏ?
ਜੀ, ਪਾਕਿਸਤਾਨ ਖਿਲਾਫ ਲਾਸਟ ਈਅਰ ਜਿੱਦਾਂ ਮੈਂ ਕਿਹਾ ਕਿ ਇੰਡੀਆ ਪਾਕਿਸਤਾਨ ਦੋਵੇਂ ਸਾਡੇ ਪੂਲ 'ਚ ਸੀਗੇ, ਸੋ ਕੁਛ ਰੀਜ਼ਨਾਂ ਕਰਕੇ ਮੇਰੀ ਇੰਜਰੀ ਹੋ ਗਈ ਸੀਗੀ, ਮੈਂ ਲਾਸਟ ਈਅਰ ਪਾਕਿਸਤਾਨ ਖਿਲਾਫ ਖੇਡ ਨਹੀਂ ਪਾਇਆ। ਸੋ ਸੀਗਾ ਕਿਉਂਕਿ ਬੈਟਿੰਗ ਵਾਈਜ਼ ਜਿੱਦਾਂ ਆਪਾਂ ਸ਼ੁਰੂ ਤੋਂ ਜਿੰਨੇ ਵੀ ਆਪਣੇ ਸਿਆਣੇ ਆ ਜਾਂ ਜਿਹੜੇ ਪੁਰਾਣੇ ਕ੍ਰਿਕਟ ਤੋਂ ਜੁੜੇ ਆ, ਆਲਵੇਜ਼ ਕਹਿੰਦੇ ਆ ਕਿ ਪਾਕਿਸਤਾਨ ਨੇ ਅੱਜ ਤੱਕ ਕ੍ਰਿਕਟ ਨੂੰ ਬੋਲਰ ਦਿੱਤੇ ਆ ਬਹੁਤ ਤਗੜੇ ਫਾਸਟ ਬੋਲਰ, ਪਰ ਹੁਣ ਚਲੋ ਇੰਡੀਆ ਵੀ ਬਹੁਤ ਤਗੜੇ ਬੋਲਰ ਜਨਰੇਟ ਕਰ ਰਹੀ ਆ। ਸੋ ਯਾ ਪਾਕਿਸਤਾਨ ਕੋਲ ਡਿਫਰੈਂਟ ਕੁਆਲਿਟੀ ਆ, ਸੋ ਉਹ ਵੀ ਫੇਸ ਕਰਨਾ ਜ਼ਰੂਰ ਚਾਹਾਂਗਾ। ਤੇ ਆਲਮੋਸਟ ਲਾਸਟ ਆਪਾਂ ਪਾਕਿਸਤਾਨ ਨੂੰ ਹਰਾਤਾ ਸੀਗਾ ਕੈਨੇਡਾ ਨੇ, ਸੋ 19ਵੀਂ ਓਵਰ ਤੱਕ ਗੇਮ ਖੇਡੀ ਕਿ ਜੋ ਬਹੁਤ ਮਾਣ ਵਾਲੀ ਗੱਲ ਸੀ ਇੱਕ ਐਸੋਸੀਏਟ ਕੰਟਰੀ ਨੂੰ, ਡੈਸਟੀਨੇਸ਼ਨ ਜਿਹੜੀ ਬਹੁਤ ਵੱਡੀ ਕੰਟਰੀ ਹੈ ਪਾਕਿਸਤਾਨ, ਉਹਨਾਂ ਨੂੰ ਇੰਨਾ ਚੈਲੰਜ ਦੇਣਾ। ਸੋ ਯਾ ਜੇ ਸੁਪਰ 8 ਚ ਪਾਕਿਸਤਾਨ ਨੂੰ ਮਿਲਦੇ ਆ, ਜਿੱਦਾਂ ਲਾਸਟ ਈਅਰ ਉਹਨਾਂ ਨੇ ਮੇਕ ਨਹੀਂ ਸੀ ਕੀਤਾ ਸੁਪਰ 8 ਚ ਹਨਾ, ਹਾਰਡ ਲੱਕ ਹੋ ਗਿਆ ਸੀ ਉਹਨਾਂ ਨਾਲ, ਜੇ ਇਸ ਸਾਲ ਆਪਾਂ ਮਿਲਦੇ ਆ ਜਾਂ ਹੁੰਦਾ ਹੈ, ਜ਼ਰੂਰ ਆਪਾਂ ਉਹਨਾਂ ਨੂੰ ਬੀਟ ਕਰਨ ਹੀ ਜਾਵਾਂਗੇ ਜੀ ਆਪਣੇ ਵੱਲੋਂ।
ਬਿਲਕੁਲ, ਤੁਸੀਂ ਬੀਟ ਕਰੋਗੇ ਔਰ ਸਾਡੇ ਨਾਲ ਜੁੜਨ ਵਾਸਤੇ ਬਹੁਤ-ਬਹੁਤ ਧੰਨਵਾਦ ਤੇ ਸਾਡੀਆਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ। ਤੁਸੀਂ ਪਰਫਾਰਮ ਕਰੋ, ਮਜ਼ੇ ਲਿਆ ਦਿਓ ਔਰ ਦੱਸ ਦਿਓ ਵੀ ਪੰਜਾਬੀ ਆ ਗਏ ਹੋਏ। ਤੇ ਉਸ ਤੋਂ ਬਾਅਦ ਅਸੀਂ ਚਾਹਾਂਗੇ ਕਿ ਤੁਸੀਂ IPL ਦੇ ਵਿੱਚ ਵੀ ਖੇਡੋ ਤੇ ਮੁੱਲਾਪੁਰ ਸਟੇਡੀਅਮ 'ਚ ਅਸੀਂ ਜ਼ਰੂਰ ਮੈਚ ਦੇਖਣ ਆਵਾਂਗੇ ਜਦੋਂ ਸਾਡਾ ਦਿਲਪ੍ਰੀਤ ਸਿੰਘ ਬਾਜਵਾ ਛਾ ਜਾਏਗਾ ਆਸਮਾਨ ਤੇ।
ਜੀ ਜੀ ਜੀ
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਨਹੀਂ ਨਹੀਂ ਜੀ, Thank you so much ਜੀ, ਸਤਿ ਸ਼੍ਰੀ ਅਕਾਲ ਜੀ, thank you so much ਤੁਹਾਡਾ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ। ਡਾਇਸਪੋਰਾ ਡਾਇਰੀਜ਼ ਦੇ ਵਿੱਚ ਅੱਜ ਵਾਸਤੇ ਇੰਨਾ ਹੀ। ਅਗਲੀ ਵਾਰ ਫੇਰ ਕਿਸੇ ਹੋਰ ਸ਼ਖਸ ਦੇ ਨਾਲ, ਇੱਕ ਹੋਰ ਸ਼ਖਸੀਅਤ ਦੇ ਨਾਲ ਵਾਪਸ ਆਵਾਂਗੇ ਤੇ ਗੱਲਬਾਤ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।